ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਮਾਂਹ ਦੀ ਦਾਲ ਦੀ ਰੈਸਪੀ ਸ਼ੇਅਰ ਕਰਾਂਗੇ। ਇਸ ਦਾਲ ਨੂੰ ਮੈਂ ਆਪਣੇ ਘਰ ਦੇ ਵਿੱਚ ਕਿੱਦਾਂ ਬਣਾਉਂਦੀ ਹਾਂ, ਮੈਂ ਤੁਹਾਡੇ ਨਾਲ ਉਹ ਵਾਲਾ ਤਰੀਕਾ ਜਿਹੜਾ ਸ਼ੇਅਰ ਕਰਾਂਗੀ ਜੀ। ਇਸ ਦਾਲ ਦੀ ਰੈਸਪੀ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਅਗਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਜਲਦੀ ਤੋਂ ਜਲਦੀ ਜਾ ਕੇ ਸਬਸਕ੍ਰਾਈਬ ਕਰ ਲਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਹਾਂਜੀ, ਇੱਥੇ ਆਪਾਂ ਦਾਲ ਬਣਾਉਣ ਲਈ ਅੱਧੀ ਤੋਂ ਵੱਧ, ਮਤਲਬ ਪੌਣੀ ਕੁ ਵਾਟੀ ਆਪਾਂ ਨੇ ਦਾਲ ਦੀ ਲਈ ਹੈ ਜੀ। ਤੁਸੀਂ ਕੋਈ ਵੀ ਕੱਪ ਜਾਂ ਬਾਟੀ ਵਗੈਰਾ, ਕੌਲੀ ਵਗੈਰਾ ਸੈੱਟ ਕਰ ਲਿਓ। ਪੌਣੀ ਵਾਟੀ ਆਪਾਂ ਮਾਂਹ ਦੀ ਦਾਲ ਲਈ ਆ। ਇਹਦੇ ਵਿੱਚ ਹੁਣ ਆਪਾਂ 2 ਕੁ ਮੁੱਠੀਆਂ ਪਾ ਦੇਵਾਂਗੇ ਜੀ ਮੂੰਗੀ ਦੀ ਦਾਲ ਦੀਆਂ। ਦੇਖੋ, ਮੂੰਗੀ ਦੀ ਦਾਲ ਪਾਉਣ ਦੇ ਨਾਲ ਦਾਲ ਜਿਹੜੀ ਹੈ ਬਿਲਕੁਲ ਘੁਲਵੀਂ ਬਣ ਕੇ ਤਿਆਰ ਹੋਊਗੀ। ਤੁਸੀਂ ਦੇਖਿਆ ਹੋਊਗਾ ਮਾਂਹ ਦੀ ਦਾਲ ਅਕਸਰ ਬਣਨ ਵਿੱਚ ਬਹੁਤ ਜ਼ਿਆਦਾ ਟਾਈਮ ਲੈਂਦੀ ਹੈ ਅਤੇ ਖੜਮੇ ਖੜਮੇ ਜਿਹੀ ਬਣਦੀ ਹੈ। ਸੋ ਖੜਮੀ ਖੜਮੀ ਦਾਲ ਜਿਹੜੀ ਹੈ ਵਧੀਆ ਨਹੀਂ ਲੱਗਦੀ, ਘੁਲਮੀ ਘੁਲਮੀ ਜਿਹੀ ਦਾਲ ਹੀ ਵਧੀਆ ਲੱਗਦੀ ਹੈ। ਮੂੰਗੀ ਦੀ ਦਾਲ ਪਾਉਣ ਦੇ ਨਾਲ ਦਾਲ ਵੀ ਘੁਲਮੀ ਬਣੂਗੀ ਅਤੇ ਬਹੁਤ ਹੀ ਵਧੀਆ ਟੇਸਟੀ ਵੀ ਬਣ ਕੇ ਤਿਆਰ ਹੋਊਗੀ। ਬਿਲਕੁਲ ਪਤਾ ਨਹੀਂ ਲੱਗੂਗਾ ਤੁਸੀਂ ਇਹਦੇ ਵਿੱਚ ਮੂੰਗੀ ਦੀ ਦਾਲ ਪਾਈ ਆ। ਔਰ ਹਾਂ, ਅਤੇ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋਊਗੀ। ਬਣੇ ਰਹੋ ਜੀ ਵੀਡੀਓ ਦੇ ਨਾਲ। ਹੁਣ ਇਸ ਦਾਲ ਨੂੰ ਆਪਾਂ ਡੋਂਗੇ ਵਿੱਚ ਕੱਢ ਲਵਾਂਗੇ। ਦੇਖੋ, ਮੂੰਗੀ ਦੀ ਦਾਲ ਜ਼ਿਆਦਾ ਨਹੀਂ ਪਾਉਣੀ, ਸਿਰਫ 2 ਹੀ ਮੁੱਠੀਆਂ ਆਪਾਂ ਪਾਈਆਂ ਏ। ਇਹਨੂੰ ਹੁਣ ਆਪਾਂ ਦਾਲ ਨੂੰ ਚੰਗੇ ਤਰੀਕੇ ਦੇ ਨਾਲ 5-7 ਵਾਰੀ ਧੋ ਲਵਾਂਗੇ। ਦਾਲ ਨੂੰ ਮੈਂ ਕਈ ਪਾਣੀਆਂ ਵਿੱਚ ਧੋ ਲਿਆ ਹੈ ਜੀ, ਡਸਟ ਵਗੈਰਾ ਹੁੰਦੀ ਹੈ ਇਹਦੇ ਵਿੱਚ, ਸੋ ਆਪਾਂ ਨੇ ਕਈ ਪਾਣੀਆਂ ਵਿੱਚ ਧੋਣਾ ਹੁੰਦਾ ਦਾਲ ਨੂੰ। ਇੱਧਰ ਆਪਾਂ ਨੇ ਕੁੱਕਰ ਲਿਆ ਹੈ ਜੀ। ਕੁੱਕਰ ਵੀ ਆਪਾਂ ਨੇ ਪਹਿਲਾਂ ਤਾਂ ਮਾਂਜਿਆ ਹੋਇਆ ਸੀਗਾ। ਦੇਖ ਲਓ, ਆਪਾਂ ਜਦੋਂ ਵੀ ਚੀਜ਼ ਵਰਤਣੀ ਉਦੋਂ ਆਪਾਂ ਧੋ ਕੇ ਹੀ ਲੈਣਾ ਹੈ, ਭਾਂਡਾ ਕੋਈ ਵੀ ਹੋਵੇ। ਆਪਾਂ ਕੁੱਕਰ ਇੱਥੇ ਧੋ ਕੇ ਲੈ ਲਿਆ ਏ। ਇਹਦੇ ਵਿੱਚ ਆਪਾਂ ਦਾਲ ਪਾ ਦੇਵਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ 7 ਬਾਟੀਆਂ ਪਾਣੀ ਦੀਆਂ, ਕਿਉਂਕਿ ਆਪਾਂ ਥੋੜੀ ਜਿਹੀ ਮੂੰਗੀ ਪਾ ਲਈ ਸੀ, ਇੱਕ ਬਾਟੀ ਉਹ ਹੋ ਗਈ ਸੀ ਇਹ ਦਾਲ ਦੀ। 7 ਬਾਟੀਆਂ ਇੱਥੇ ਆਪਾਂ ਪਾਣੀ ਦੀਆਂ ਪਾ ਲੈਣੀਆਂ ਨੇ। ਇਹਦੇ ਵਿੱਚ ਹੁਣ ਆਪਾਂ ਵੱਡਾ ਚਮਚ ਪਾ ਦੇਵਾਂਗੇ ਦੇਸੀ ਘਿਓ। ਦੇਸੀ ਘਿਓ ਪਾਉਣ ਦੇ ਨਾਲ ਇੱਕ ਤਾਂ ਫਲੇਵਰ ਦਾਲ ਵਿੱਚ ਵਧੀਆ ਆਊਗਾ ਤੇ ਦਾਲ ਜਿਹੜੀ ਆ ਉਬਲੂਗੀ ਨਹੀਂ। ਨਮਕ ਪਾ ਦੇਵਾਂਗੇ ਜੀ ਆਪਾਂ ਸਵਾਦ ਅਨੁਸਾਰ। 7-8 ਲਈਆਂ ਨੇ ਹਰੀਆਂ ਮਿਰਚਾਂ, ਥੋੜਾ ਜਿਹਾ ਛੋਟਾ ਜਿਹਾ ਪਿਆਜ਼, ਥੋੜਾ ਜਿਹਾ ਟੁਕੜਾ ਆਪਾਂ ਅਦਰਕ ਦਾ ਲਿਆ ਜੀ, ਥੋੜਾ ਜਿਹਾ ਆਪਾਂ ਲਸਣ ਲਿਆ ਏ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਧੋ ਲਵਾਂਗੇ, ਧੋ ਕੇ ਕੁੱਟ ਲਵਾਂਗੇ ਜੀ। ਇੱਧਰ ਆਪਾਂ ਕੁੱਕਰ ਗੈਸ ਉੱਤੇ ਰੱਖ ਦਿੰਨੇ ਆ ਜੀ। ਇੱਧਰ ਆਪਾਂ ਨੇ ਲਸਣ, ਅਦਰਕ, ਪਿਆਜ਼ ਔਰ ਹਰੀ ਮਿਰਚ ਨੂੰ ਪੀਸ ਲਿਆ ਏ। ਇਹ ਦਾਲ ਵਿੱਚ ਪਾ ਦੇਵਾਂਗੇ ਜੀ।
ਇੱਥੇ ਹੁਣ ਆਪਾਂ ਕੂਕਰ ਦਾ ਢੱਕਣ ਕਰ ਦੇਵਾਂਗੇ ਜੀ ਬੰਦ। ਦੇਖੋ, ਮੈਂ ਹਲਦੀ ਜਿਹੜੀ ਹੈ ਪਹਿਲਾਂ ਦਾਲ ਵਿੱਚ ਨਹੀਂ ਪਾਉਂਦੀ, ਮੈਨੂੰ ਦਾਲ ਵਿੱਚ ਹਲਦੀ ਜਿਹੜੀ ਤੜਕੇ ਵਿੱਚ ਭੁੰਨੀ ਹੋਈ ਸਵਾਦ ਲੱਗਦੀ ਹੈ। ਤੁਹਾਡੇ ਨਾਲ ਮੈਂ ਪਹਿਲਾਂ ਮੂੰਗੀ ਦੀ ਦਾਲ ਦੀ ਰੈਸਪੀ ਸ਼ੇਅਰ ਕੀਤੀ ਸੀ, ਉਹਦੇ ਵਿੱਚ ਵੀ ਮੈਂ ਤੜਕੇ ਵਿੱਚ ਹੀ ਹਲਦੀ ਪਾਈ ਸੀ। ਅਸੀਂ ਦਾਲ ਵਿੱਚ ਪਹਿਲਾਂ ਹਲਦੀ ਨਹੀਂ ਪਾਉਂਦੇ। ਢੱਕਣ ਕਰ ਦੇਵਾਂਗੇ ਜੀ ਇੱਥੇ ਆਪਾਂ ਕੂਕਰ ਦਾ ਬੰਦ ਅਤੇ ਆਪਾਂ ਇਹਨੂੰ 3 ਵਿਸਲਾਂ ਲਗਾਵਾਂਗੇ। ਦਾਲ ਰਿੱਝਦੀ ਹੈ ਜੀ, ਓਨੇ ਨੂੰ ਆਪਾਂ ਚਾਵਲ ਪੱਕਣ ਲਈ ਰੱਖ ਦਿੰਨੇ ਆ। ਇੱਕ ਗਲਾਸ ਇੱਥੇ ਮੈਂ ਚਾਵਲ ਲਏ ਆ ਅਤੇ ਪੈਨ ਦੇ ਵਿੱਚ ਮੈਂ 5 ਗੁਣਾ ਪਾਣੀ ਉਬਲਣ ਲਈ ਰੱਖ ਦਿੱਤਾ ਹੈ ਜੀ। ਚਾਵਲਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਪਾਣੀ ਵਿੱਚ ਪਾ ਦੇਵਾਂਗੀ। ਚਾਵਲ ਮੈਂ ਧੋ ਲਏ ਆ ਜੀ, ਹੁਣ ਆਪਾਂ ਪਾਣੀ ਵਿੱਚ ਪਾ ਦੇਵਾਂਗੇ। ਅੱਜ ਆਪਾਂ ਇੱਥੇ ਉੱਬਲਵੇਂ ਚਾਵਲ ਬਣਾ ਕੇ ਤਿਆਰ ਕਰ ਰਹੇ ਹਾਂ ਦਾਲ ਦੇ ਨਾਲ। ਗਰਮੀ ਵਿੱਚ ਤੁਸੀਂ ਵੀ ਇਦਾਂ ਹੀ ਬਣਾ ਕੇ ਖਾਇਓ, ਬਹੁਤ ਵਧੀਆ ਹਲਕਾ ਜਿਹਾ ਖਾਣਾ ਹੁੰਦਾ ਹੈ ਜੀ। ਥੋੜਾ ਜਿਹਾ ਆਪਾਂ ਇਹਦੇ ਵਿੱਚ ਨਮਕ ਪਾ ਦੇਵਾਂਗੇ ਜੀ। ਬਿਲਕੁਲ 2 ਕੁ ਚਮਚ ਦੇ ਗੇੜ ਆਪਾਂ ਇਹਦੇ ਵਿੱਚ ਸਰੋਂ ਦਾ ਤੇਲ ਪਾ ਦੇਵਾਂਗੇ। ਇਹਨਾਂ ਨੂੰ ਆਪਾਂ ਇੱਕ ਵਾਰੀ ਮਿਲਾ ਦੇਵਾਂਗੇ ਜੀ। ਤੇਲ ਪਾਉਣ ਦੇ ਨਾਲ ਜਿਹੜੇ ਚਾਵਲ ਹੈ ਚਿਪਕਦੇ ਨਹੀਂ ਹੈਗੇ, ਕੱਲੇ ਕੱਲੇ ਬਣ ਕੇ ਤਿਆਰ ਹੋਣਗੇ। ਇਹਨਾਂ ਨੂੰ ਨਾ ਹੁਣ ਆਪਾਂ ਉਬਲਣ ਦੇਵਾਂਗੇ। ਸੇਕ ਆਪਾਂ ਨੇ ਇੱਥੇ ਹਾਈ ਟੂ ਮੀਡੀਅਮ ਰੱਖਣਾ ਹੈ, ਲੋ ਨਹੀਂ ਕਰਨਾ, ਨਾ ਹੀ ਫੁੱਲ ਕਰਨਾ ਹੈ, ਹਾਈ ਟੂ ਮੀਡੀਅਮ ਕਰਾਂਗੇ ਜੀ ਆਪਾਂ। ਆਪਣੇ ਦਾਲ ਅਤੇ ਚਾਵਲ ਜਿਹੜੇ ਆਪਾਂ ਨੇ ਬਣਨ ਲਈ ਰੱਖੇ ਹੋਏ ਆ, ਇੰਨੇ ਆਪਾਂ ਦਾਲ ਦਾ ਤੜਕਾ ਤਿਆਰ ਕਰਾਂਗੇ। ਦੇਖੋ, ਇਹ ਦਾਲ ਵਿੱਚ ਨਾ ਲਸਣ ਜਿਹੜਾ ਥੋੜਾ ਵੱਧ ਹੀ ਵਧੀਆ ਲੱਗਦਾ, ਥੋੜਾ ਜਿਹਾ ਆਪਾਂ ਨੇ ਪਹਿਲਾਂ ਪਾ ਲਿਆ ਸੀ, ਥੋੜਾ ਜਿਹਾ ਆਪਾਂ ਤੜਕੇ ਵਿੱਚ ਪਾਵਾਂਗੇ। ਪਹਿਲਾਂ ਹਰੀਆਂ ਮਿਰਚਾਂ ਵੀ ਆਪਾਂ ਪਾ ਲਈਆਂ, ਇੱਥੇ ਆਪਾਂ ਤੜਕੇ ਵਿੱਚ ਸਿਰਫ 2 ਜਾਂ 3 ਹਰੀਆਂ ਮਿਰਚਾਂ ਹੀ ਪਾਵਾਂਗੇ। ਥੋੜਾ ਜਿਹਾ ਅਦਰਕ ਬਰੀਕ ਕੱਟ ਲਵਾਂਗੇ ਤੇ ਪਿਆਜ਼ ਕੱਟ ਲਵਾਂਗੇ। ਇੱਧਰ 3 ਵਿਸਲਾਂ ਵੱਜ ਚੁੱਕੀਆਂ ਜੀ ਦਾਲ ਨੂੰ। ਹੁਣ ਆਪਾਂ ਗੈਸ ਘੱਟ ਕਰ ਦਿੱਤਾ ਹੈ, ਇਹਨੂੰ ਘੱਟ ਸੇਕ ਦੇ ਉੱਤੇ ਹੀ ਆਪਾਂ 15-20 ਮਿੰਟ ਪੱਕੀ ਜਾਣ ਦੇਵਾਂਗੇ। ਹੋ ਗਏ ਆ ਜੀ ਘੱਟ ਸੇਕ ਦੇ ਰੱਖੇ ਹੋਏ ਦਾਲ ਨੂੰ। ਆਪਾਂ ਹੁਣ ਇੱਥੇ ਗੈਸ ਬੰਦ ਕਰ ਦੇਵਾਂਗੇ ਅਤੇ ਭਾਫ ਨਿਕਲਣ ਤੱਕ ਦਾ ਇੰਤਜ਼ਾਰ ਕਰਾਂਗੇ। ਇੱਧਰ ਆਪਾਂ ਚਾਵਲ ਵੀ ਦੇਖ ਲਵਾਂਗੇ ਜੀ, ਇਹ ਵੀ ਪੱਕ ਰਹੇ ਆ। ਥੋੜੀ ਜਿਹੀ ਇਹਦੇ ਵਿੱਚ ਕਸਰ ਜੀ ਹੋਰ ਆ, ਇਹ ਹੋਰ ਪੱਕ ਜਾਣ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਵੀ ਦੇਖਦੇ ਆ। ਤੁਸੀਂ ਦੇਖ ਸਕਦੇ ਹੋ ਜੀ ਚਾਵਲ ਜਿਹੜੇ ਆ ਬਿਲਕੁਲ ਬਣ ਗਏ। ਵਿੱਚ ਵਿੱਚ ਨੂੰ ਨਾ ਮੈਂ ਚੈੱਕ ਕਰਦੀ ਰਹੀ ਸੀ, ਇਦਾਂ ਤੁਸੀਂ ਚੈੱਕ ਕਰ ਲੈਣੇ ਆ। ਅਗਰ ਇਹ ਇਦਾਂ ਫੇ ਹੁੰਦੇ ਆ ਤਾਂ ਸਮਝ ਲਓ ਇਹ ਬਣ ਗਏ ਆ। ਤੇ ਮੈਂ ਚੈੱਕ ਤਾਂ ਪਹਿਲਾਂ ਕਰ ਲਏ ਸੀ। ਤੇ ਹੁਣ ਨਾ ਇਹਨਾਂ ਨੂੰ ਆਪਾਂ ਛਾਨਣੀ ਵਿੱਚ ਕੱਢ ਲਵਾਂਗੇ। ਤੁਸੀਂ ਕੋਈ ਭਾਂਡਾ ਰੱਖ ਲੈਣਾ ਹੈ ਜੀ ਜਿਹਦੇ ਉੱਤੇ ਛਾਨਣੀ ਸੈੱਟ ਆ ਜਾਵੇ। ਹੁਣ ਆਪਾਂ ਇਹ ਚਾਵਲ ਆ ਜਿਹੜੇ ਛਾਨਣੀ ਵਿੱਚ ਕੱਢ ਲਵਾਂਗੇ। ਉੱਬਲਵੇਂ ਚਾਵਲ ਬਹੁਤ ਹੀ ਵਧੀਆ ਬਣਦੇ ਆ ਜੀ, ਬਹੁਤ ਵਧੀਆ ਤੇ ਖਾਣ ਨੂੰ ਸਵਾਦ ਹੁੰਦੇ ਨੇ ਅਤੇ ਹਲਕੇ ਹੁੰਦੇ ਆ ਜੀ। ਇਹਨਾਂ ਨੂੰ ਨਾ ਹੁਣ ਆਪਾਂ ਢੱਕ ਦੇਣਾ ਹੈ, ਜੋ ਪਾਣੀ ਹੋਊਗਾ ਐਕਸਟਰਾ ਉਹ ਵੀ ਨੀਚੇ ਦੇ ਭਾਂਡੇ ਦੇ ਵਿੱਚ ਨੁੱਚੜੀ ਜਾਊਗਾ ਜੀ। ਦੇਖੋ, ਆਪਾਂ ਇਹਨੂੰ ਹੁਣ ਢੱਕ ਦੇਵਾਂਗੇ, ਪਾਣੀ ਐਕਸਟਰਾ ਵਿੱਚ ਆਪੇ ਨਿਚੜੀ ਜਾਊਗਾ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ, ਪਾਣੀ ਸਾਰਾ ਨੁੱਚੜ ਗਿਆ ਏ। ਆਪਾਂ ਨੇ ਨਾ ਹੁਣ ਇਹਨਾਂ ਨੂੰ ਇੱਕ ਵਾਰੀ ਫੋਲ ਦੇਣਾ ਏ, ਜਿਹੜਾ ਥੋੜਾ ਬਹੁਤਾ ਹੋਰ ਹੋਊਗਾ ਉਹ ਵੀ ਨਿਚੜ ਲੂਗਾ। ਇਧਰ ਭਾਫ ਨਿਕਲ ਚੁੱਕੀ ਹੈ ਜੀ, ਆਪਾਂ ਕੁੱਕਰ ਵੀ ਖੋਲ ਕੇ ਦੇਖ ਲੈਂਦੇ ਆ।
ਲਓ ਜੀ, ਤੁਸੀਂ ਦਾਲ ਦੇਖ ਸਕਦੇ ਹੋ, ਬਿਲਕੁਲ ਪੱਕ ਗਈ ਆ। ਹੁਣ ਆਪਾਂ ਇਹਨੂੰ ਤੜਕਾ ਲਗਾਵਾਂਗੇ। ਪਾਣੀ ਵੀ ਦੇਖੋ ਬਿਲਕੁਲ ਪਰਫੈਕਟ ਹੈ ਜੀ। ਆਪਾਂ ਥੋੜੀ ਜਿਹੀ ਦੇਰ ਨਾ ਕੜਛੀ ਵੀ ਇੱਦਾਂ ਚਲਾ ਦਾਂਗੇ, ਥੋੜੀ ਜਿਹੀ ਹੋਰ ਘੁਲ ਜੂਗੀ ਦਾਲ। ਪਾਣੀ ਅਤੇ ਸਾਰਾ ਕੁਝ ਦੇਖੋ ਇਹਦੇ ਵਿੱਚ ਬਿਲਕੁਲ ਪਰਫੈਕਟ ਹੈ। ਜਿਹੜਾ ਆਪਾਂ ਕੱਚਾ ਮਸਾਲਾ ਪਾਇਆ ਸੀ ਨਾ ਇਹਦੇ ਵਿੱਚ, ਉਹਦੀ ਖੁਸ਼ਬੂ ਬਹੁਤ ਵਧੀਆ ਆ ਰਹੀ ਆ। ਅੱਗੇ ਦੇਖੋ, ਜਿਵੇਂ ਦਾਦੀਆਂ ਦੇ ਸਮੇਂ ਦੇ ਵਿੱਚ ਨਾ ਦਾਲ ਇਦਾਂ ਹੀ ਬਣਾਉਂਦੀਆਂ ਸੀ, ਹਾਰੇ ਦੇ ਵਿੱਚ ਰੱਖ ਕੇ ਦਾਦੀ ਉਹ ਨਾ ਹਲਦੀ ਜਿਹੜੀ ਨਾਲ ਪਾ ਦਿੰਦੇ ਸੀ, ਪਰ ਬਸ ਇੱਥੇ ਇੱਕ ਫਰਕ ਇਹੀ ਆ, ਆਪਾਂ ਹਲਦੀ ਨਹੀਂ ਪਾਈ, ਹਲਦੀ ਬਸ ਆਪਾਂ ਤੜਕਾ ਲਾ ਕੇ ਪਾ ਦਾਂਗੇ। ਇੱਧਰ ਹੁਣ ਆਪਾਂ ਤੜਕਾ ਲਾਵਾਂਗੇ ਜੀ। ਪੈਨ ਰੱਖ ਲਿਆ, ਇਹਦੇ ਵਿੱਚ ਸਰੋਂ ਦਾ ਤੇਲ ਪਾਵਾਂਗੇ। ਤੁਸੀਂ ਚਾਹੋ ਦੇਸੀ ਘਿਓ ਵੀ ਪਾ ਸਕਦੇ ਹੋ। ਇੱਕ ਛੋਟੀ ਕੜਛੀ ਮੈਂ ਇੱਥੇ ਸਰੋਂ ਦਾ ਤੇਲ ਪਾ ਲਿਆ ਜੀ, ਇਹਨੂੰ ਗਰਮ ਹੋਣ ਦੇਵਾਂਗੇ। ਇੱਧਰ ਤੇਲ ਗਰਮ ਹੋ ਗਿਆ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਜੀਰਾ। ਜੀਰਾ ਤੜਕ ਗਿਆ ਏ, ਆਪਾਂ ਨਾਲ ਹੀ ਪਾਵਾਂਗੇ ਲਸਣ ਅਤੇ ਅਦਰਕ। ਲਸਣ ਅਤੇ ਅਦਰਕ ਨੂੰ ਆਪਾਂ ਥੋੜਾ ਜਿਹਾ ਫਰਾਈ ਕਰਾਂਗੇ। ਦੇਖੋ ਜੀ, ਲਸਣ ਅਤੇ ਅਦਰਕ ਦਾ ਕਲਰ ਜਿਹੜਾ ਆ ਚੇਂਜ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਆਪਾਂ ਦੋ ਤਿੰਨ ਜਿਹੜੀਆਂ ਹਰੀਆਂ ਮਿਰਚਾਂ ਲਈਆਂ ਸੀ, ਉਹ ਵੀ ਵਿੱਚ ਹੀ ਕੱਟ ਲਈਆਂ ਸੀ। ਤੜਕੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ ਜੀ। ਦੇਖੋ ਜੀ, ਤੜਕਾ ਪਹਿਲਾਂ ਨਾਲੋਂ ਭੁੱਜ ਗਿਆ ਏ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ 1 ਚਮਚ ਹਲਦੀ। ਹਲਦੀ ਪਾ ਕੇ ਨਾ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ ਜੀ। ਹਲਦੀ ਨੂੰ ਆਪਾਂ ਬਸ ਭੁੰਨ ਲਵਾਂਗੇ ਵਿੱਚ। ਭੁੰਨੀ ਹੋਈ ਹਲਦੀ ਦਾਲ ਵਿੱਚ ਤੁਸੀਂ ਪਾ ਕੇ ਦੇਖਿਓ, ਬਹੁਤ ਸਵਾਦ ਦਾਲ ਬਣਦੀ ਆ। ਕਈ ਵਾਰ ਨਾ ਦੂਜੇ ਡੰਗ ਨੂੰ ਵੀ ਆਪਾਂ ਨੂੰ ਦਾਲ ਖਾਣੀ ਪੈ ਜਾਂਦੀ ਆ, ਸੋ ਦਾਲ ਨਾ ਫਿਰ ਚੀਪੀ ਚੀਪੀ ਜੀ ਹੋ ਜਾਂਦੀ ਹੈ, ਦਾਲ ਚਿਪਚਿਪੀ ਜੀ ਨਹੀਂ ਹੋਊਗੀ। ਹਲਦੀ ਪਾ ਕੇ ਤੁਸੀਂ ਦੇਖਿਓ, ਚਾਹੇ ਤੁਸੀਂ ਦੂਜੇ ਤੀਜੇ ਦਿਨ ਖਾ ਲਿਓ, ਦਾਲ ਦਾ ਜਿਹੜਾ ਸਵਾਦ ਹੈ ਬਿਲਕੁਲ ਬਰਕਰਾਰ ਰਹੂਗਾ ਜੀ। ਹਲਦੀ ਵੀ ਭੁੱਜ ਗਈ ਆ। ਹੁਣ ਆਪਾਂ ਇੱਥੇ ਜਿਹੜਾ ਤੜਕਾ ਏ, ਇਹਨੂੰ ਦਾਲ ਵਿੱਚ ਪਾ ਦੇਵਾਂਗੇ। ਆਪਾਂ ਉਸੇ ਗੈਸ ਦੇ ਉੱਤੇ ਕੁੱਕਰ ਰੱਖ ਲਿਆ ਹੈ ਜੀ। ਤੜਕਾ ਆਪਾਂ ਸਾਰਾ ਜਿਹੜਾ ਹੈ ਦਾਲ ਵਿੱਚ ਪਾ ਦੇਵਾਂਗੇ, ਚੰਗੀ ਤਰ੍ਹਾਂ ਮਿਲਾ ਦੇਵਾਂਗੇ ਜੀ ਦਾਲ ਵਿੱਚ ਪਾ ਕੇ। ਇੱਕ ਵਾਰੀ ਆਪਾਂ ਇਹਨੂੰ ਵੀ ਸਾਫ਼ ਜਿਹਾ ਕਰਕੇ ਪਾ ਦੇਵਾਂਗੇ। ਆਪਾਂ ਦਾਲ ਨੂੰ ਨਾ ਘੱਟ ਸੇਕ ਦੇ ਉੱਤੇ ਸਿਰਫ 2 ਮਿੰਟ ਹੋਰ ਪਕਾਉਣਾ ਏ, ਤਾਂ ਜੋ ਹਲਦੀ ਅਤੇ ਜਿਹੜਾ ਆਪਾਂ ਤੜਕਾ ਹੁਣ ਪਾਇਆ ਹੈ ਦਾਲ ਵਿੱਚ ਚੰਗੀ ਤਰ੍ਹਾਂ ਰਚ ਜਾਵੇ। ਅਤੇ ਨਾਲ ਹੀ ਹੁਣ ਆਪਾਂ ਇਹਦੇ ਪਾ ਦੇਵਾਂਗੇ ਅੱਧੀ ਕੁ ਚਮਚ ਗਰਮ ਮਸਾਲਾ। ਗਰਮ ਮਸਾਲਾ ਪਾਉਣ ਦੇ ਨਾਲ ਦਾਲ ਸਬਜ਼ੀ ਦਾ ਜਿਹੜਾ ਫਲੇਵਰ ਆ ਬਹੁਤ ਵਧੀਆ ਆਉਂਦਾ ਹੈ ਜੀ।
ਦੇਖੋ ਜੀ, ਅਗਰ ਤੁਹਾਨੂੰ ਦਾਲ ਜਿਹੜੀ ਹੈ ਗਾੜ੍ਹੀ ਲੱਗਦੀ ਹੈ ਤਾਂ ਤੁਸੀਂ ਪਾਣੀ ਹੋਰ ਗਰਮ ਕਰਕੇ ਥੋੜਾ ਜਿਹਾ ਪਾ ਸਕਦੇ ਹੋ, ਪਰ ਸਾਡੇ ਹਿਸਾਬ ਨਾਲ ਤਾਂ ਬਿਲਕੁਲ ਸਹੀ ਹੈ ਜਿਵੇਂ ਦੀ ਸਾਡੇ ਘਰੇ ਖਾਂਦੇ ਆ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਵਾਂ, ਇੱਥੇ ਜਿਹੜੇ ਅਸੀਂ ਮਾਂਹ ਵਰਤੇ ਆ ਨਾ, ਉਹ ਅਸੀਂ ਦੇਸੀ ਮਾਹਾਂ ਦੀ ਵਰਤੋਂ ਕੀਤੀ ਹੈ ਜੀ। ਅਸੀਂ ਘਰ ਵਿੱਚ ਜਿਹੜੀ ਦਾਲ ਬਣਾਉਂਦੇ ਹਾਂ, ਦੇਸੀ ਮਾਹਾਂ ਦੀ ਹੀ ਬਣਾਉਂਦੇ ਆ। ਜਿਹੜੇ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਆ, ਉਹ ਜ਼ਿਆਦਾ ਡਾਰਕ ਜਿਹੇ ਹੁੰਦੇ ਆ, ਕਾਲੇ ਕਾਲੇ ਜਿਹੇ, ਸ਼ਾਹ ਕਾਲੇ ਹੁੰਦੇ ਨੇ ਜੀ। ਉਹ ਦਾਲ ਜਿਹੜੀ ਹੈ ਖੜਵੀਂ ਜਿਹੀ ਉਹ ਰਹਿ ਜਾਂਦੀ ਹੈ, ਵਧੀਆ ਨਹੀਂ ਬਣਦੀ ਹੈਗੀ। ਸਾਨੂੰ ਉਹ ਦਾਲ ਨਹੀਂ ਪਸੰਦ, ਅਸੀਂ ਦੇਸੀ ਮਾਹਾਂ ਦੀ ਵਰਤੋਂ ਕਰਦੇ ਆ ਤੇ ਤੁਹਾਨੂੰ ਮੈਂ ਤਾਂਹੀਓ ਦੱਸਿਆ ਏ। ਇਹ ਛੇਤੀ ਘੁਲ ਵੀ ਜਾਂਦੀ ਹੈ ਤੇ ਵਧੀਆ ਵੀ ਬਣਦੀ ਆ। 2 ਮਿੰਟ ਮੈਂ ਇਹਨੂੰ ਘੱਟ ਸੇਕ ਦੇ ਉੱਤੇ ਰਝਾ ਲਿਆ ਜੀ। ਤੁਸੀਂ ਦੇਖ ਸਕਦੇ ਹੋ ਹਲਦੀ ਦਾ ਕਲਰ ਦਾਲ ਵਿੱਚ ਕਿੰਨਾ ਵਧੀਆ ਆ ਗਿਆ ਹੈ। ਦਾਲ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਇੱਧਰ ਦਾਲ ਅਤੇ ਇੱਧਰ ਉੱਬਲਵੇਂ ਚਾਵਲ ਆਪਣੇ ਬਣ ਕੇ ਬਿਲਕੁਲ ਤਿਆਰ ਹੈ ਜੀ। ਆਓ ਤੁਸੀਂ ਵੀ ਖਾਓ ਤੇ ਇੰਜੋਏ ਕਰੋ। ਤੁਹਾਨੂੰ ਮੇਰਾ ਇਹ ਦਾਲ ਚਾਵਲ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।